ਗੁਰੂ ਦੀ ਮੱਤ ਲੋਕ ਤੇ ਪਰਲੋਕ ਸੁਹੇਲੇ ਕਰਦੀ ਆ। ਭਾਈ ਜਿਨ੍ਹਾਂ ਨੇ ਇਹ ਪ੍ਰੀਤ ਪਾ ਲਈ, ਉਹ ਫਿਰ 40 ਮੁਕਤੇ ਸਵਾਰੇ ਗਏ ਗੁਰੂ ਦਰ ਦੇ ਉੱਤੇ, ਉਹਨਾਂ ਦੇ ਲੋਕ ਤੇ ਪਰਲੋਕ ਸੁਹੇਲੇ ਹੋ ਗਏ। ਸੋ ਆਓ ਅੱਜ ਆਪਾਂ ਇਸ ਗੱਲ ਦਾ ਸਾਰੇ ਪ੍ਰਣ ਕਰੀਏ ਕਿ ਗੁਰੂ ਸਾਹਿਬ ਜੀ ਦੇ ਚਰਨਾਂ ਤੋਂ ਸੇਧ ਲੈ ਕੇ ਨਿਤ ਨੇਮ ਦੀ ਪਰਪੱਕਤਾ ਵਿੱਚ ਆਈਏ। ਅੰਮ੍ਰਿਤ ਵੇਲੇ ਦੇ ਜਾਗਣੇ ਨੂੰ ਸਤਿਗੁਰੂ ਜੀ ਦੀ ਵਰਦਾਨ, ਸਤਿਗੁਰੂ ਜੀ ਦਾ ਆਸ਼ੀਰਵਾਦ ਬਖਸ਼ਿਸ਼ ਕਰੀਏ, ਪ੍ਰਾਪਤ ਕਰੀਏ। ਸੋਦਰ ਤੇ ਕੀਰਤਨ ਸੋਹਲੇ ਦਾ ਸਮਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਕੇ ਅੰਮ੍ਰਿਤ ਵੇਲੇ ਜਾਗਣ ਦੀ ਸਤਿਗੁਰੂ ਜੀ ਕੋਲੋਂ ਮਿੰਨਤ ਮੰਗੀਏ। ਤੇ ਜੇ ਸਮਾਂ ਸੁਭਾਗਾ ਸਤਿਗੁਰੂ ਜੀ ਬਖਸ਼ਿਸ਼ ਕਰ ਦੇਣ ਤੇ ਫੇਰ ਭਾਈ ਪਵਿੱਤਰ ਸਹਿਜ ਪਾਠ ਦੇ ਇੱਕ ਦੋ ਅੰਗ ਵੀ ਰੋਜ਼ ਕਰ ਲਿਆ ਕਰੀਏ, ਰੋਜ਼ ਨਹੀਂ ਕਿਤੇ 2-4 ਦਿਨ ਬਾਅਦ ਵੀ, ਤੇ ਸਤਿਗੁਰੂ ਜੀ ਸਿੱਖ ਦੀ ਪ੍ਰੀਤ ਬਣਾ ਦੇਣਗੇ। ਤੇ ਕਿਉਂਕਿ ਪੁਰਾਤਨ ਵੇਲੇ ਦੀ ਹੁਣੇ ਗ੍ਰੰਥੀ ਸਿੰਘ ਹੁਣੀ ਤੁਹਾਡੇ ਨਾਲ ਗੱਲ ਕੀਤੀ ਆ, ਕਿਉਂਕਿ ਸੰਗਰਾਂਦ ਦਾ ਦਿਹਾੜਾ ਹੁੰਦਾ ਸੀ, ਪੰਡਤ ਜਾਂ ਉਸ ਵੇਲੇ ਦੇ ਜਿਹੜੇ ਲੋਕ ਸੀ ਉਹ ਜਾ ਕੇ ਮਹੀਨੇ ਦਾ ਨਾਂ ਸੁਣ ਆਉਣਾ ਤੇ ਆਪਣੇ ਆਪ ਨੂੰ ਸਮਝਣਾ ਵੀ ਸੁਭਾਗੇ ਹੋ ਗਏ। ਗੁਰੂ ਪਾਤਸ਼ਾਹ ਪੰਜਵੇਂ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਕਿ ਸਤਿਗੁਰੂ ਜੀ ਨੇ 12 ਮਾਹਾਂ ਤੁਖਾਰੀ ਰਾਗ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤੇ ਮਾਝ ਦੇ ਵਿੱਚ ਸਤਿਗੁਰੂ ਜੀ ਨੇ ਇਹ ਸਾਨੂੰ ਬਖਸ਼ਿਸ਼ ਕੀਤੀ। 12 ਸੰਦੇਸ਼ 12 ਮਹੀਨਿਆਂ ਦੇ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਕਿ ਸਿੱਖ ਦੀ ਰੋਜ਼ ਸੰਗਰਾਂਦ ਆ, ਸਿੱਖ ਦਾ ਰੋਜ਼ ਇਹ ਮਾਘ ਆ। ਜੇ ਸਤਿਗੁਰ ਅੰਮ੍ਰਿਤ ਵੇਲੇ ਸਿੱਖ ਨੂੰ ਉਠਾਲ ਲਵੇ, ਨਿਤਨੇਮ ਕਰਵਾ ਲਵੇ ਤੇ ਆਪਣੇ ਚਰਨਾਂ ਵਿੱਚ ਜੋਦੜੀ ਕਰਵਾ ਲਵੇ। ਸੋ ਮੈਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਵੀ ਸੋਝੀ ਬਖਸ਼ਿਸ਼ ਕਰਨ, ਜਿਹੜੀ ਸੋਝੀ ਤੂੰ ਉਹਨਾਂ ਮਹਾਨ ਸ਼ਹੀਦਾਂ ਨੂੰ ਬਖਸ਼ਿਸ਼ ਕੀਤੀ ਸੀ। ਮੇਰਾ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਜਿਨ੍ਹਾਂ ਨੇ ਪ੍ਰਤਿਗਿਆ ਕਰਕੇ ਗੁਰੂ ਦੇ ਸੰਤ ਹੋ ਕੇ ਗੁਰੂ ਦੀ ਗੈਰ ਹਾਜ਼ਰੀ ਸਕੂਲ ਤੱਕ, ਕਿਉਂਕਿ ਹਾਜ਼ਰੀ ਆ ਰਹੇ ਨੇ ਸਰੀਰਕ ਤੌਰ ਤੇ, ਉਹ ਜਿਹੜੀ ਪ੍ਰਤਿਗਿਆ ਕੀਤੀ ਸੀ ਉਹਨੂੰ ਸੱਚ ਕਰਕੇ ਗੁਰੂ ਚਰਨਾਂ ਦੇ ਵਿੱਚ ਹਮੇਸ਼ਾ ਵਾਸਤੇ ਅਲਿਪਤ ਹੋ ਗਏ। ਸੋ ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਵੀ ਇਹ ਜਾਂਚ ਬਖਸ਼ਿਸ਼ ਕਰਨ। ਮੇਰੇ ਸਾਥੀ ਵੀ ਨਾਲ ਅੱਜ ਦੇ ਇਸ ਸਥਾਨ ਤੇ ਸ਼ਹੀਦਾਂ ਨੂੰ ਨਮਸਕਾਰ ਕਰਨ ਪਹੁੰਚੇ ਆ। ਸੋ ਸਾਰਿਆਂ ਦਾ ਸਮੁੱਚੇ ਤੌਰ ਤੇ ਸੰਗਤ ਦਾ ਤੇ ਉਚੇਚੇ ਤੌਰ ਦੇ ਉੱਤੇ ਸਾਰਾ ਸਟਾਫ ਜਿਹੜਾ ਇਹ ਸਾਰਾ ਪ੍ਰਬੰਧ ਕਰਦਾ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ। ਆਓ ਅੰਤ ਦੇ ਵਿੱਚ ਗੁਰੂ ਸਾਹਿਬ ਜੀ ਦੇ ਉਹ ਪਵਿੱਤਰ ਜਿਹੜਾ ਸਮਾਂ, ਜਿਹੜਾ ਸੱਚਖੰਡ ਸ਼੍ਰੀ ਹਜੂਰ ਸਾਹਿਬ ਵਿਖੇ ਸਤਿਗੁਰੂ ਜੀ ਨੇ ਖਾਲਸੇ ਨੂੰ ਆਦੇਸ਼ ਕੀਤਾ ਸੀ। ਉਹ ਆਦੇਸ਼ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਨੂੰ ਗੁਰੂ ਨੇ, ਸਿੱਖ ਨੇ ਗੁਰੂ ਕਰਕੇ ਜਾਣਨਾ ਹੀ, ਪਰ ਸਿੱਖ ਨੇ ਉਸ ਪ੍ਰਤਿਗਿਆ ਨੂੰ ਜਿਹੜਾ ਸਤਿਗੁਰੂ ਜੀ ਨੇ ਸਾਨੂੰ ਇਹ ਗੁਰਸ਼ਬਦ ਦਾ ਖਜ਼ਾਨਾ ਬਖਸ਼ਿਸ਼ ਕੀਤਾ ਸੀ, ਜਿਹਦੇ ਅਨੁਸਾਰ ਜੀਵਨ ਨੂੰ ਜਿਉਣਾ, ਉਹ ਜੀਵਨ ਜਿਉਣ ਦੀ ਵੀ ਜਾਂਚ ਸਤਿਗੁਰੂ ਜੀ ਸਾਨੂੰ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।